ਡਾਕਟਰ ਰੰਧਾਵਾ, ਅਸੀਂ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹਾਂ, ਜੋ ਮਾਹੌਲ ਬਣਿਆ ਹੋਇਆ ਵਾ, ਤੁਸੀਂ ਔਰ ਤੁਹਾਡੀ ਸੰਸਥਾ ਨੇ ਬਹੁਤ ਕੋਸ਼ਿਸ਼ ਕੀਤੀ ਕਿ ਸਰਪੰਚ ਸਰਬਸੰਮਤੀ ਨਾਲ ਚੁਣੇ ਜਾਣ, ਪਰ ਜੋ ਹੋ ਰਿਹਾ ਵਾ, ਤੁਹਾਨੂੰ ਲੱਗ ਰਿਹਾ ਵਾ ਕਿ ਇਹ ਉਸ ਪਾਸੇ ਇੱਕ ਕਦਮ ਚੁੱਕਿਆ ਜਾ ਰਿਹਾ ਜਾਂ ਤੁਹਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ?
ਗੱਲ ਜੀ ਭਾਜੀ। ਜੀ ਭਾਜੀ, ਅਸਲ 'ਚ ਬਹੁਤ ਬਹੁਤ ਅਨਫੋਰਚੂਨੇਟ ਹੈ ਕਿ ਇਹ ਜਿਹੜੀਆਂ ਡਿਵੈਲਪਮੈਂਟਸ ਨੇ, ਇਹ ਬਿਲਕੁਲ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਹੈ।
ਹਾਂ ਹਾਂ ਹੂੰ
ਇਹਦੇ 'ਚ ਇੱਕੋ ਇੱਕ ਇੰਸਟੀਟਿਊਸ਼ਨ ਸੀਗਾ ਜਿਹੜਾ ਬੇਸਿਕ ਇੰਸਟੀਟਿਊਸ਼ਨ ਹੈ, ਜਿਹੜਾ ਥੋੜਾ ਬਹੁਤਾ, ਉਹਦੇ ਤੇ ਵੀ ਜਿਸ ਤਰ੍ਹਾਂ ਇਹ ਚੱਲ ਰਹੇ ਨੇ, ਇਹ ਤਾਂ ਸਰਕਾਰੀ ਸਰਬਸੰਮਤੀਆਂ ਕਰਾਉਂਦੇ ਤੁਰੇ ਫਿਰਦੇ ਨੇ।
ਹਾਂ ਹਾਂ ਹਾਂ
ਇਹਦੇ ਤੇ ਲੋਕਾਂ ਦੇ ਜਿਹੜੇ ਨੇ, ਮਤਲਬ ਇੱਥੇ ਮੈਂ ਤੁਹਾਨੂੰ ਆਪਦੇ ਪਿੰਡ ਦੀ ਦੱਸ ਦਿੰਦਾ ਵੀ ਇੱਥੇ ਸਾਰਾ ਪਿੰਡ ਸਰਬਸੰਮਤੀ ਵਾਸਤੇ ਜਿਹੜੀ ਆ ਨਾ ਉਹ ਤਿਆਰ ਸੀਗਾ।
ਹਾਂ ਹਾਂ
ਇੱਕ ਬੰਦਾ ਜਿਹੜਾ ਕਹਿੰਦਾ ਮੈਂ ਤਾਂ ਜਿਹੜਾ ਨਾ ਮੈਂ ਤਾਂ ਆਪਣੇ ਜਿਹੜਾ ਹੈਗਾ ਉਹ ਲੱਖ ਰੁਪਈਆਂ ਦਾ ਕਹਿੰਦਾ ਵੀ ਮੈਂ ਦੇ ਆਇਆ ਤੇ ਮੇਰੇ ਜਿਹੜੇ ਹੈਗੇ ਨੇ ਪੇਪਰ ਮੇਰੇ ਹੀ ਰਹਿਣੇ ਨੇ, ਬਾਕੀ ਸਾਰਿਆਂ ਦੇ ਰਿਜੈਕਟ ਹੋ ਜਾਣੇ, ਮੈਂ ਤਾਂ ਇਸ ਤਰ੍ਹਾਂ ਸਰਪੰਚ ਬਣ।
ਹੂੰ ਉਹ ਕਿਹਨੂੰ ਦੇ ਆਇਆ ਪੈਸਾ ਉਹ?
ਅੱਛਾ, ਸੋ ਇਸ ਹਾਂਜੀ,
ਇੱਕ ਮਿੰਟ, ਕਿਹਨੂੰ ਪੈਸਾ ਦੇ ਆਇਆ?
ਜਿਹੜਾ ਕੋਈ ਇਹਨਾਂ ਦਾ ਹਲਕਾ ਇੰਚਾਰਜ ਹੈ, ਹੁਣ ਨਾ ਤੇ ਫਿਰ ਉਹ ਜਿਹੜੀ ਆ ਨਾ ਹੋਰ ਤਰ੍ਹਾਂ ਲੱਗਦੀ ਹੈ ਗੱਲ, ਉਹ ਸ਼ਰੇਆਮ ਹੀ ਸਾਰੇ ਪਿੰਡ ਨੂੰ ਪਤਾ।
ਅੱਛਾ ਅੱਛਾ
ਉਹ ਕਹਿੰਦਾ ਮੈਂ ਇਸ ਤਰ੍ਹਾਂ ਦਾ ਬਣਦਾ ਨਹੀਂਗਾ, ਪਰ ਜਿਹੜੀ ਹੈਗੀ ਐਤਕੀ ਇਸੇ ਤਰ੍ਹਾਂ ਹੀ ਸਰਪੰਚ ਬਣਨੇ ਨੇ, ਸਾਨੂੰ ਕਿਹਾ ਵੀ ਨਹੀਂ, ਤੁਸੀਂ ਆਪਣੀਆਂ ਫਾਈਲਾਂ ਸਾਨੂੰ ਦੇ ਜਾਓ ਤੇ ਤੁਸੀਂ ਸਰਪੰਚ ਬਣੇ ਸਾਡੇ ਤੋਂ ਲੈ ਲਿਓ।
ਅੱਛਾ। ਹੂੰ ਹਾਂ
This is what is happening. ਅੱਛਾ, ਕੱਲ ਪਰਸੋਂ ਤੁਸੀਂ ਦੇਖੋ ਕਿੱਥੇ ਉਹ ਜਿਹੜਾ ਹੈਗਾ ਜਿਹੜਾ ਉਹ ਆਪਣਾ ਇੱਥੇ ਸਾਡੇ ਤਾਂ ਗੁਰਦਾਸਪੁਰ ਉਹਦੇ ਜਿਹੜਾ ਹੈਗਾ ਐਮਪੀਪੀ ਹੋਰ ਦੂਜੇ ਤੇ ਉਹ ਲੜ ਕੇ ਆਏ ਨੇ। ਲੋਕਾਂ ਦੇ ਪੇਪਰ ਇੰਨੇ ਟੀਡੀਐਸ ਕਰਦੇ ਨੇ, ਉਹਨਾਂ ਨੂੰ ਇਨਕਮ ਟੈਕਸ ਰਿਪੋਰਟ ਫਲਾਨਾ ਥੋੜਾ ਐਨਓਸੀ ਉਹ ਐਨਸੀ ਕਰ ਕਰਾ ਕੇ।
ਹਾਂ ਹਾਂ
ਅੱਛਾ, 19 ਤਰੀਕ ਨੂੰ ਤੁਸੀਂ ਇਹ ਨੋਟੀਫਿਕੇਸ਼ਨ ਜਾਰੀ ਕਰਦੇ ਨੇ, ਹਾਂਜੀ, ਤੇ ਇਹਦੀ ਇਲੈਕਸ਼ਨ ਦੀ, ਤੇ ਭਾਜੀ 24 ਤਰੀਕ ਤੱਕ ਤਾਂ ਰਿਜ਼ਰਵੇਸ਼ਨ ਦੀਆਂ ਜਿਹੜੀਆਂ ਨੇ ਬਕਾਇਦਾ ਔਨ ਰਿਕਾਰਡ ਨੇ ਲਿਸਟਾਂ ਜਿਹੜੀਆਂ ਡੀਸੀਜ਼ ਨੂੰ।
ਹੂੰ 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 ਹੂੰ
ਉਸ ਤੋਂ ਬਾਅਦ 22 ਤਰੀਕ ਨੂੰ 19 ਨੂੰ ਨੋਟੀਫਿਕੇਸ਼ਨ ਕਰਕੇ 22 ਨੂੰ ਇਹ ਡੀਸੀਜ਼ ਨੂੰ ਚਿੱਠੀ ਪਾਉਂਦੇ ਨੇ ਕਿ ਤੁਸੀਂ ਰਿਜ਼ਰਵੇਸ਼ਨ ਦੀ ਨੋਟੀਫਿਕੇਸ਼ਨ ਜਾਰੀ ਕਰੋ।
ਹੂੰ ਹੂੰ
ਉਹ 24 25 ਤੱਕ ਉਹ ਨਹੀਂ ਹੁੰਦੀਆਂ, 27 ਤੋਂ ਨੋਮੀਨੇਸ਼ਨਸ ਨੇ। ਤੁਸੀਂ ਅੰਦਾਜ਼ਾ ਲਾਓ, 27 ਤੋਂ ਇਹਨਾਂ ਨੇ ਰੱਖੀਆਂ ਵੀ ਸੀਗੀਆਂ, ਉਦੋਂ ਅਗਲੇ ਦਿਨ ਛੁੱਟੀ ਸੀ, ਉਦੋਂ ਕਰਕੇ ਤੇ ਜਿਹੜਾ ਹੈਗਾ ਕੁਛ ਵੀ ਦਿਨ ਨਹੀਂ ਬਚਿਆ। ਤੇ ਔਰ ਜਿਹੜੀ ਹਾਲੇ ਤੱਕ ਇਹਨਾਂ ਦੀਆਂ ਕਮਿਊਨੀਕੇਸ਼ਨਸ ਵੀ ਕਿਹੜੇ ਦਫ਼ਤਰ ਤੇ ਕਿੱਥੇ ਉਹ ਨੋਮੀਨੇਸ਼ਨ ਲੈਣਗੇ, ਉਹੀ ਹਾਲੇ ਤੱਕ ਇਹ ਜਿਹੜੀਆਂ ਇਹਨਾਂ ਦੀਆਂ ਫਾਈਨਲ ਹੁੰਦੀਆਂ ਤੁਰੀਆਂ ਫਿਰਦੇ ਨੇ।
ਹੂੰ
This is height of ਜਿਹੜਾ ਹੈਗਾ, ਮੈਂ ਤਾਂ ਕਮਾਲ ਮੰਨ ਗਿਆ ਵੀ ਇਹ ਕੀ ਆਪਾਂ ਪ੍ਰੋਸੈਸ ਹੈ। ਨਾ ਕੋਈ ਇਲੈਕਸ਼ਨ ਕਮਿਸ਼ਨ ਇਸ ਚੀਜ਼ ਦਾ ਨੋਟਿਸ ਲੈ ਰਿਹਾ। ਅੱਛਾ, ਇਹ ਇਲੈਕਸ਼ਨ ਪਟੀਸ਼ਨ ਵੀ ਹੋਈ ਵੀ ਹੈ ਹਾਈ ਕੋਰਟ 'ਚ, ਸੋ ਮੋਟੋ ਉਹਨਾਂ ਨੂੰ ਵੀ ਲੈਣਾ ਚਾਹੀਦਾ।
ਹੂੰ
ਦੇਖੋ, ਫੈਕਚੁਅਲ ਹੈਗਾ, ਸਾਰਾ ਕੁਝ ਨਜ਼ਰ ਆਉਂਦਾ।
ਹੂੰ ਹੂੰ ਹੂੰ
ਇਹ ਕਾਹਦੀ ਇਲੈਕਸ਼ਨ ਹੈ? ਇਸ ਤਰ੍ਹਾਂ ਦਾ ਪੰਚਾਇਤਾਂ ਵੀ ਇੰਸਟੀਟਿਊਸ਼ਨ ਤਬਾਹ ਕਰ ਦੇਣ ਲੱਗੇ ਨੇ।
ਹੂੰ
ਅਸੀਂ ਦੇਖੋ, ਅਸੀਂ ਇੱਕ ਕੈਂਪੇਨ ਇੱਕ ਭਾਜੀ ਸ਼ੁਰੂ ਕੀਤੀ ਸੀ ਕਿ ਫਰੈਂਕਲੀ ਕਿ ਪਿੰਡਾਂ ਚੋਂ ਧੜੇਬੰਦੀ ਖਤਮ ਹੋ ਕੇ ਜਿਹੜੀਆਂ ਨੇ ਨਾ ਸਰਬਸੰਮਤੀ ਨਾਲ ਪੰਚਾਇਤਾਂ ਬਣਨ।
ਹੂੰ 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 ਹੂੰ
ਸਰਕਾਰੀ ਸਰਬਸੰਮਤੀਆਂ ਥੋੜੀ ਕਰਾਉਣ ਵਾਸਤੇ ਅਸੀਂ ਕੀਤੀ ਸੀ ਵੀ ਪੇਪਰ ਸਾਰਿਆਂ ਦੇ ਰਿਜੈਕਟ ਕਰਕੇ ਤੇ ਤੁਸੀਂ ਜਿਹੜੀ ਹੈਗੀ ਤੁਸੀਂ ਸਰਬਸੰਮਤੀ ਵਿਖਾ ਦਿਓ ਤੇ ਅਸੀਂ 5 ਲੱਖ ਰੁਪਇਆ ਦੇ ਦੇਂਗੇ ਲਿਫਾਫੇ ਥੋੜੀ।
ਬਿਲਕੁਲ ਠੀਕ ਹੈ,
ਅਸੀਂ ਸਰਬਸੰਮਤੀ ਦੇ ਜਿਹੜਾ ਕਰਨਾ ਚਾਹੁੰਦੇ ਸੀ।
ਬਿਲਕੁਲ ਸਹੀ ਗੱਲ।
ਗ੍ਰਾਮ ਸਭਾ ਕਹਿੰਦੀ ਹੈ ਵੀ ਅਸੀਂ ਇੱਥੇ ਕਰਨਾ ਚਾਹੁੰਦੇ, ਔਰ ਇੱਕ ਬੰਦਾ ਬਾਕੀਆਂ ਦੇ ਪੇਪਰ ਰਿਜੈਕਟ ਕਰਕੇ ਸਰਬਸੰਮਤੀਆਂ ਤੇ ਆਹ ਹਾਲ ਹੈ, ਬੁਰਾ ਹਾਲ ਹੈ।
ਬਹੁਤ ਮਿਹਰਬਾਨੀ, thank you doctor Randhawa. ਬਹੁਤ ਡਾਕਟਰ ਰੰਧਾਵਾ ਕਹਿ ਰਹੇ ਨੇ ਬਹੁਤ ਬੁਰਾ ਹਾਲ ਹੈ, ਸਰਬਸੰਮਤੀ ਦੀ ਗੱਲ ਕੀਤੀ ਸੀ, ਸਰਕਾਰੀ ਸੰਮਤੀ ਦੀ ਗੱਲ ਨਹੀਂ ਸੀ ਕੀਤੀ। ਬਿਲਕੁਲ ਸਹੀ ਕਿਹਾ ਉਹਨਾਂ ਨੇ ਔਰ ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਪਿੰਡ 'ਚ ਔਰ ਬਾਕੀ ਸਾਰੇ ਇਲਾਕੇ 'ਚ ਕੀ ਹਾਲ ਹੋ ਰਿਹਾ। ਬਹੁਤ ਮਿਹਰਬਾਨੀ doctor Randhawa, thank you.
Thank you ਭਾਜੀ, thank you sir.